ਦੇਖੀ ਪੈਰਾਂ ਤੇ ਚੱਪਲਾਂ ਰੱਖੀਆਂ ਪਈਆਂ ਤੇ ਨੌ ਪਲਸ ਲੈ ਗਈ। ਦੇਖੀ ਚੱਪਲਾਂ। ਇਹ ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਜੀ? ਸਵਾਗਤ ਹੈ ਤੁਹਾ- ਤੁਹਾ- ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਅਸੀਂ ਚੱਲੇ ਆਂ ਰੈਡੀ ਹੋ ਕੇ। ਪਹਿਲਾਂ ਤਾਂ ਏਕਮ ਹੋਣਾ ਦੀ ਪੀਟੀਐਮ ਰਿਜ਼ਲਟ ਲੈਣ ਚੱਲੇ ਆਂ, ਉਦੋਂ ਬਾਅਦ ਆਪਾਂ ਚੱਲਣਾ ਹੈ ਨਾਨਕੀ ਇਹਨਾਂ ਦੇ ਬਾਘੇ ਪੁਰਾਣੇ, ਮੇਰੇ ਪੇਕੀ, ਤੇ ਉੱਥੇ ਚੱਲਦੇ ਆ। ਨਾਲੇ ਆਪਾਂ ਆਹ ਸੀਰਤ ਆ ਜਾ, ਆਹ ਦੇਖੋ, ਆਹ ਮੇਰੀ ਭਤੀਜੀ ਆ, ਇਹਨੂੰ ਆਪਾਂ ਛੱਡ ਆਵਾਂਗੇ ਤੇ ਨਾਲੇ ਚਾਰ ਦਿਨ ਰਹਿ ਆਵਾਂਗੇ ਤੇ ਕੀ ਕੀ ਉੱਥੇ ਕੰਮ ਕਰਨ ਵਾਲੇ ਆ, ਕੋਈ ਕੰਮ ਕਰੇ ਆਵਾਂਗੇ ਜਿਹੜੇ ਕੰਮ ਧੰਦੇ ਕਰਨ ਵਾਲੇ ਆ। ਤੇ ਆਹ ਇਹਦਾ ਆਊਟਫਿਟ ਅੱਜ ਦਾ, ਤੇ ਆ ਮੈਂ ਤਾਂ ਸਿੰਪਲ ਹੀ ਪਾਇਆ ਏ। ਤੇ ਦੋ ਕੁ ਕੰਮ ਸ਼ਹਿਰ ਆਪਾਂ ਨੂੰ ਉਹ ਕਰਕੇ ਫਿਰ ਆਪਾਂ ਦੁਪਹਿਰ ਤੱਕ ਜਾਵਾਂਗੇ ਉੱਥੇ, ਠੀਕ ਆ? ਤੇ ਚਲੋ ਲਓ ਜੀ। ਅਤੇ ਆ ਅੱਜ ਆਪਣੀ ਸੁਪ੍ਰੀਤ ਦਾ ਆਊਟਫਿਟ, ਇਹਨੂੰ ਨਵਾਂ ਸੂਟ ਸਵਾ ਕੇ ਦਿੱਤਾ ਤੇ ਔਰਗੈਂਜਾ ਦਾ ਸਟੱਫ ਇਹ ਬਹੁਤ ਸਾਟਨ ਔਰਗੈਂਜਾ ਇਹ, ਤੇ ਇਹਨੂੰ ਪਸੰਦ ਹੈ। ਇਹਨੇ ਚੁੰਨੀ ਵਾਈਟ ਦਿੱਤੀ ਹੈ, ਇਹਦੀ ਹੋਰ ਸੂਟਾਂ ਨਾਲ ਸੀਗੀ ਤੇ ਇਹਨੇ ਇਹੀ ਚੁੰਨੀ ਦਿੱਤੀ, ਇਹਨੂੰ ਇਹੀ ਚੁ- ਚੁੰਨੀ ਪਸੰਦ। ਤੇ ਇੱਕ ਇਹਨੂੰ ਹੁਣ ਟੈਨਸ਼ਨ ਹੋਈ ਪਈ ਇਹਨਾਂ ਨੂੰ ਵੀ ਸਾਡਾ ਰਿਜ਼ਲਟ ਅੱਜ ਕਿਵੇਂ ਆਊਗਾ। ਦੇਖਦੇ ਹਾਂ ਹੁਣ ਜਾ ਕੇ ਆਪਾਂ ਸਕੂਲੇ ਮਿਲਦੇ ਹਾਂ, ਸਕੂਲ ਜਾ ਕੇ ਮੈਡਮਾਂ ਨੂੰ, ਟੀਚਰਾਂ ਨੂੰ, ਵੀ ਕੀ ਬਣਦਾ ਕੀ ਨਹੀਂ ਬਣਦਾ, ਹਨਾ। ਚੱਪਲਾਂ ਵੀ ਨਵੀਆਂ ਨਾਨਕੀ ਜਾਣ ਨੂੰ, ਸੂਟ ਵੀ ਨਵਾਂ, ਆਊਟਫਿਟ। ਮੈਂ ਵੀ ਚੱਪਲਾਂ ਨਵੀਆਂ ਦਿੱਤੀਆਂ ਸੀ, ਪਰ ਪੈਰ ਨਹੀਂ ਸੋਹਣੇ ਹੈਗੇ, ਪੈਰ ਨਹੀਂ ਸੋਹਣੇ ਹੈਗੇ ਕਿਉਂਕਿ ਨੋਬਲ ਨੇਲ ਪਾਲਿਸ਼ ਲਾਉਣ ਵਾਲੀ ਸੀਗੀ। ਤੇ ਚਲੋ ਇਹ ਏਕਮ ਦੀ ਹੁਣ ਭੂਆ ਨਾਲ ਗੱਲ ਕਰਾਉਂਦੇ ਆ ਤੁਹਾਨੂੰ। ਏਕਮ ਦੀ ਭੂਆ ਤੇ ਉਹਦੀ ਭੂਆ ਦਾ ਮੁੰਡਾ ਦੋਨੇ ਆਏ ਹੋਏ ਆਪਣੇ ਦੋ ਤਾਂ, ਤੇ ਆਪਾਂ ਫਿਰ ਇਹਨਾਂ ਨਾਲ ਵੀ ਗੱਲਬਾਤ ਕਰਾਉਂਦੇ ਆ ਤੁਹਾਡੀ।
ਨਹੀਂ ਆ ਗਿਆ ਪੁੱਤ,
ਹਾਂ ਬਾਈ, ਸਤਿ ਸ਼੍ਰੀ, ਹੈਲੋ ਗਾਇਸ ਕਹੋ,
ਹਟ ਜਾ।
ਨਹੀਂ, ਮੈਂ ਨਹੀਂ ਬਲੌਗ ਬਣਾਉਂਦੀ ਗੀ। ਮੁੜ ਕੇ ਕਹਿ- ਮੁੜ ਕੇ ਨਹੀਂ, ਮੁੜ ਕੇ ਕਹਿਣਗੇ ਫਿਰ ਉਹ ਇੰਸਟਾ ਤੇ ਪਾਉਂਦੀ
ਕਹਿ ਹੈਲੋ ਗਾਇਸ ਕਹੀਂ ਬੀਬਾ ਭੂਆ, ਬੀਬਾ ਭੂਆ
ਪੁੱਤ ਆ ਨਾ
ਆ, ਜੱਸੀ ਵੀ
ਇੰਸਟਾ ਤੇ ਨਹੀਂ।
ਵਧਾ, ਆ ਨਾ ਵਧਾ।
ਨਾਲ ਐ ਕਰਦੀ।
ਕੱਪੜੇ ਦਾ ਫਰਕ ਤਾਂ ਹੈਗਾ ਜੇ
ਕਿੱਥੇ ਚੱਲੇ ਤੁਸੀਂ?
ਅਸੀਂ ਬਾਘੇ ਪੁਰਾਣੇ ਚੱਲੇ ਆ ਜੀ।
ਕਹਿੰਦੀ ਆ ਤਾਂ।
ਹੁਣ ਆ ਚੁੱਕਿਆ ਦੀਦੀ ਸਾਡਾ ਘਰ ਸੰਭਣ ਲਈ, ਹੁਣ ਇਹ ਘਰ ਸਾਂਭਣਗੇ
ਤੇ
ਜੇ ਇਹ
ਸਾਡਾ ਅੱਜ, ਹੈਨਾ।
ਹਾਂਜੀ,
ਹੈ
ਤੇ ਤੁਸੀਂ ਜਾਓ ਫਿਰ, ਟਾਈਮ ਨਾਲ ਕਿ ਵੇਲਾ ਹੋ ਜਾਊਗਾ।
ਇਹ ਕੱਪੜੇ ਦੀ ਛਾਣਬੀਣ ਹੋ ਰਹੀ ਆ।
ਹਾਂਜੀ।
ਬਹੁਤ
ਹੂੰ ਆਂਦੇ ਕਿਵੇਂ ਲੱਗਦਾ ਅੱਜ ਅਸੀਂ ਚੱਲੇ ਆ ਪਿੰਡ ਮੰਮੀ?
ਚੰਗਾ
ਵਧੀਆ ਲੱਗਦਾ?
ਹੂੰ, ਵਧੀਆ
ਚੰਗਾ, ਜਾਓ।
ਮੈਂ ਧੋਤਾ ਨਹੀਂ ਨਾ,
ਬਹੁਤ ਖੁਸ਼ੀ ਆ।
ਹਾਂ, ਬਹੁਤ
ਔਖਾ ਹੋ।
ਮੰਮੀ ਦੀ ਮੰਮ- ਮੰਮੀ ਮੰਮੀ ਦੀਆਂ ਕੁੜੀਆਂ ਨੇ ਆ ਜਾਣਾ, ਮੰਮੀ ਨੂੰ ਬਹੁਤ ਖੁਸ਼ੀ।
ਖੁਸ਼ੀ ਹੋਈ ਆ। ਹੋਰ ਮੈਨੂੰ ਦੱਸ ਹੀ ਆ, ਮੈਂ ਕਾਕਾ ਤੋਂ ਕਰੂੰ ਜਾਣਾ ਆ। ਅਸੀਂ ਕਿਹਾ ਵੀ ਉਹਦਾ
ਬਹੁਤ ਜ਼ਿਆਦਾ ਖੁਸ਼ੀ ਹੈ ਸਾਨੂੰ ਤਾਂ, ਸਾਨੂੰ ਬਹੁਤ ਖੁਸ਼ੀ ਹੈ। ਜਾਓ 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 ਜਾਓ।
ਉਹਦਾ ਪਿਓ ਹੀ ਆ ਵਿਚਾਰੀ ਦਾ, ਕਹਿੰਦੀ ਜਾਣਾ ਹੀ ਇਹਨੇ ਤੇ ਸਫਾਈ ਕਰੇ ਆਊਗੀ।
ਚੱਲ ਹਾਂ, ਚੱਲ ਠੀਕ ਆ। ਹਾਂ ਹਾਂ।
ਹਾਂ।
ਨਾਲ ਕੁੜੀ ਆ, ਮੈਂ ਆਖਿਆ ਵਿਚਾਰੀ।
ਗਾਇਜ਼, ਹੁਣ ਆਪਾਂ ਗੱਡੀ ਬਾਹਰ ਕੱਢਣ ਲੱਗੇ ਆ, ਮੇਰਾ ਭਰਾ ਤੇ ਆ ਮੈਂ ਰੈਡੀ ਹੋਈ ਸੀਗੀ ਥੋੜੀ ਜੀ, ਤੇ ਮੈਂ ਨਾ ਬਾਹਾਂ ਥੋੜੀਆਂ ਆਈਆਂ, ਮਤਲਬ ਰੋਜ਼ ਦੀਆਂ ਰੱਖੀਆਂ, ਤੇ ਮੰਮਾ ਇੱਦਾਂ ਦੇਖ ਸਕਦੇ ਹੋ।
ਹੈਲੋ ਗਾਇਸ, ਤੇ ਹਾਂਜੀ, ਆਪਾਂ ਪਹੁੰਚ ਗਏ ਸੀਗੇ ਤੇ ਮੈਂ ਨਹਾ ਵੀ ਲਈ ਸੀਗੀ, ਦੇਖ ਸਕਦੇ ਹੋ ਮੈਂ ਨਹਾ ਲਈ ਸੀਗੀ। ਤੇ ਹੁਣ ਵੀਰ ਜੀ ਨਹਾਉਣ ਗਏ ਆ ਤੇ ਹੁਣ ਸੀਟ ਮਤਲਬ ਕਿ ਮਤਲਬ ਉਹਨੇ ਅੱਜ ਚੇਂਜ ਕੀਤੀ ਆ, ਫਿਰ ਬਾਅਦ ਚ ਨਹਾਊਗੀ। ਤੇ ਆਪਾਂ ਸ਼ਾਮ ਨੂੰ ਗੁਰਦੁਆਰੇ ਜਾਵਾਂਗੇ, ਉਹ ਹੈ ਮੈਂ ਮੰਮਾ ਨਾਲ ਜਾਊਂਗੀ ਦੇਖਤੇ। ਤੇ ਹੁਣ ਗਾਇਸ, ਮੇਰਾ ਰਿਜ਼ਲਟ ਬਹੁਤ ਵਧੀਆ ਆਇਆ, ਤੁਹਾਨੂੰ ਦੱਸਾਂ ਤਾਂ। ਮੈਂ ਮਤਲਬ ਘਰੇ ਪੜ੍ਹੀ ਸੀ, ਮੈਨੂੰ ਮਤਲਬ ਇੰਨੀ ਆਦਤ ਉਮੀਦ ਨਹੀਂ ਸੀ, ਆਦਤ ਨਹੀਂ ਉਮੀਦ ਸੀਗੀ ਕਿ ਮੈਂ ਮਤਲਬ ਅੱਜ ਮੈਨੂੰ ਥੋੜਾ ਲਾਸਟ ਤੇ ਪਤਾ ਲੱਗੂਗਾ ਕਿ ਮੈਂ ਕੀ ਕੇ ਆਈ ਹਾਂ। ਤੇ ਹੁਣ ਬਾਕੀ ਜਿਹੜਾ ਤੁਹਾਨੂੰ ਮੰਮਾ ਦੱਸਣਗੇ, ਮੰਮਾ ਗੱਲਾਂ ਚ ਲੱਗੇ।
ਹੁਣ ਕਰ ਲੈਂਦੀ ਹਾਂ। ਤੇ ਆਪਣੇ ਪੈਂਥਰ ਦੇਖ ਸਕਦੇ ਹੋ। ਨਹੀਂ ਯਾਰ, ਦੇਖੋ ਬਸ। ਤੇ ਗਾਇਸ, ਤੁਹਾਨੂੰ ਹੁਣ ਆਪਾਂ ਦਿਖਾਉਂਦੇ ਆ ਬਾਹਰਲਾ ਵਿਊ। ਇੱਧਰ ਦੇਖ ਸਕਦੇ ਹੋ, ਧੁੱਪ ਹੀ ਧੁੱਪ ਆ ਤੇ ਇੱਧਰ ਵੀਰ ਜੀ ਨਾਲ ਗਏ ਆ ਤੇ ਦੇਖ ਸਕਦੇ ਹੋ ਬਾਹਰ ਹੀ ਜ਼ਿਆਦਾ ਧੁੱਪ ਆ। ਗਾਇਸ, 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 ਚਲੋ ਬਾਹਰ ਦਿਖਾਉਂਦੇ ਆ। ਇੱਧਰ ਤੁਹਾਨੂੰ ਦਿਖਿਆ ਤੇ ਮੇਰਾ ਆਹ ਆਊਟਫਿਟ ਮੰਗਵਾਇਆ ਸੀਗਾ ਤੇ ਬਹੁਤ ਸੋਹਣਾ, ਮਤਲਬ ਕਿ
ਇਧਰ ਆਪਣਾ ਪੈਂਥਰ ਆਪਣਾ ਉਡੀਕਦਾ ਹੀ ਹੁੰਦਾ ਹੈ।
ਇਹਦਾ ਗਾਇਸ ਚੀ ਨਹੀਂ ਲੱਗ ਰਿਹਾ ਜਮਾਂ ਵੀ।
ਆਪਾਂ ਹੁਣ ਗੁ- ਗੁਰਦੁਆਰਾ ਸਾਹਿਬ ਤੋਂ ਆ ਗਏ ਆ ਤੇ ਉਹ ਤੁਹਾਨੂੰ ਕੱਲ ਨੂੰ ਦਰਸ਼ਨ ਕਰਾਵਾਂਗੇ ਆਪਣੇ ਗੁਰਦੁਆਰਾ ਸਾਹਿਬ ਦੇ। ਤਿਆਰ ਹੋ ਰਹੇ ਆ। ਹੁਣ ਆਪਾਂ ਚੱਲੇ ਆ ਅੰਮਾ ਮਟੀ ਤੇ, ਅੰਮਾ ਦੀ ਜਗ੍ਹਾ ਤੇ ਆਪਾਂ।
ਦੇਖੋ ਗਾਇਸ, ਕਿੰਨਾ ਸੋਹਣਾ ਸਨਸੈਟ ਆ। ਤੇ ਗਾਇਸ, ਹੁਣ ਆਪਾਂ ਅੰਮਾ ਦੇ ਦਰਬਾਰ 'ਚ ਪਹੁੰਚ ਚੁੱਕੇ ਆ ਤੇ ਇੱਥੇ ਸਹੀ ਮੋਟਰਸਾਈਕਲ ਵੀ ਆ ਤੇ ਸੀਟ ਤੇ ਫੜਾਈ ਸਾਰੇ। ਤੇ ਆਪਾਂ ਨਾ ਮੱਥਾ ਟੇਕਣ ਵਾਸਤੇ ਦੇਖ ਸਕਦੇ ਹੋ ਤੇ ਆਪਣਾ ਡੌਗ ਜੀ ਦੇਖ ਸਕਦੇ ਹੋ। ਮੈਂ ਤਾਂ ਉੱਥੇ ਲਾਇਆ ਹੀ ਕਿੱਥੇ?
ਚੱਲੀ ਵੀ ਵੀਡੀਓ।
ਜਿਸ ਬੋਲਤ ਮੁਖ ਪਵਿੱਤ ਹੋਏ, ਜਿਸ ਬੋਲਤ ਮੁਖ ਪਵਿੱਤ ਹੋਏ, ਜਿਸ ਸਿਮਰਤ ਨਿਰਮਲ ਹੈ ਸੋਏ, ਜਿਸ ਆਰਾਧੇ ਜਮ ਕਿਛ ਨਾ ਕਹੈ, ਜਿਸ ਕੀ ਸੇਵਾ ਆਰਾਧੇ ਜਮ ਕਿਛ ਨਾ ਕਹੈ, ਜਿਸ ਕੀ ਸੇਵਾ ਸਭ ਕਿਛ ਲਹੈ।
ਕੀ
ਰਾਮ ਰਾਮ ਬੋਲ ਰਾਮ ਰਾਮ, ਤਿਆਗੈ ਮਨ ਕੇ ਸਗਲ ਕਾਮ।
ਹਾਂਜੀ ਹਾਂਜੀ ਇਹਨੂੰ ਛੱਡਣ ਆਈ ਸੀ। ਹਾਂਜੀ, ਮੇਰੇ ਕੋਲ ਗਈ ਹੋਈ ਸੀ, ਡੈਡੀ ਛੱਡ ਆਏ ਸੀ ਇੱਧਰ। ਇਹਨੂੰ ਮੈਂ ਛੱਡਣ ਆਈ ਸੀ। ਹਾਂ, ਮੈਂ ਕਿਹਾ ਚੱਲ ਕੰਮ ਧੰਦਾ ਕਰਿਆ ਨਾ ਨਾ।
ਰਾਮ ਰਾਮ ਬੋਲ ਰਾਮ ਰਾਮ ਤਿਆਗੋ ਮਨ ਕੇ ਸਗਲ ਕਾਮ।
ਵੀ ਆਇਆ ਉਹਦੇ ਹੁਣੇ ਗਿਆ ਸੀ, ਕਰਨਾਲ ਗਿਆ ਵਾ।
ਹਾਂ, ਸੇਵਾ ਕਰੀਏ। ਸੋ ਗਾਇਸ, ਹੁਣ ਮੇਰੀ ਭੈਣ ਸੇਵਾ ਕਰ ਰਹੇ ਆ, ਸੋ ਉਹਨਾਂ ਦੇ ਨਾਲ ਨਾਲ ਮੈਂ ਵੀ ਸੇਵਾ ਕਰਨਾ ਸ਼ੁਰੂ ਕਰੂੰਗੀ। ਤੋ ਜੇ ਹੁਣ ਜਦੋਂ ਅਸੀਂ ਗੁਰਦੁਆਰਾ ਸਾਹਿਬ ਹਾਂ ਇੱਥੋਂ ਜਾਣ ਲੱਗੇ ਔਰ ਤੁਹਾਨੂੰ ਵੀ ਦਿਖਾਵਾਂਗੇ ਦੁਬਾਰਾ। ਆ ਦੇਖ ਲਓ ਜੀ ਸਾਡਾ ਵਿਊ।
ਜੀ। ਓਕੇ, ਬਾਏ ਬਾਏ, ਅਸੀਂ ਬਾਅਦ ਚ ਦਿਖਾਉਂਦੇ ਹਾਂ ਵੀਡੀਓ। ਗਾਇਸ, ਹੁਣ ਮੇਰੀ ਭੈਣ ਸੇਵਾ ਕਰ ਰਹੀ ਹੈ। ਤੇ ਗਾਇਸ, ਤੁਹਾਨੂੰ ਪਤਾ ਤੇ ਸੀਰਤ ਦੀ ਹਮ ਸ਼ਕਲ ਬੈਠੀ ਹੈ ਤੇ ਕੋਲੇ ਆ ਦੇਖ ਸਕਦੇ ਹੋ, ਡਰੀ ਹੁੰਦੀ ਆ। ਸੋ ਗਾਇਸ, ਉਹ ਡੌਗ ਹੈਗਾ ਆ, ਡਰ ਰਿਹਾ ਹੈ। ਸੋ ਗਾਇਸ, ਹੁਣ ਅਸੀਂ ਜਦੋਂ ਇੱਥੋਂ ਜਾਣ ਲੱਗੇ ਔਰ ਸੋ ਗਾਇਸ, ਜਦੋਂ ਵਿੱਚ ਅਸੀਂ ਇੱਥੋਂ ਜਾਣ ਲੱਗੇ, ਬਟ ਇੱਥੋਂ ਜਦੋਂ ਅਸੀਂ ਜਾਣ ਲੱਗੇ ਔਰ ਉਹ ਵੀ ਤੁਹਾਨੂੰ ਦਿਖਾਵਾਂਗੇ। Okay, bye bye. Guys, ਤੁਹਾਨੂੰ ਨਾ ਮੇਰੇ ਕਿੰਨੇ ਪਰਸੈਂਟ ਆਏ, ਤੁਹਾਨੂੰ ਲਾਸਟ ਤੇ ਪਤਾ ਲੱਗ ਗਿਆ ਨਾ। Hello guys.
ਤੇ ਇੱਧਰ ਆਪਾਂ ਕਰ ਰਹੇ ਹਾਂ ਆਲੂ ਵਾਲੇ ਪਰੌਂਠਿਆਂ ਦੀ ਤਿਆਰੀ ਤੇ ਸਵੇਰ ਦਾ ਵੇਲਾ ਹੋ ਗਿਆ, ਸਾਫ ਸਫਾਈ ਬਿਲਕੁਲ ਹੋ ਚੁੱਕੀ ਹੈ। ਦੇਖੋ, ਤੇ ਆਹ ਸਰਪੰਚ ਬੈਠਾ ਆਪਣਾ, ਝਾੜੂ ਝੂੜੂ ਵੱਜ ਚੁੱਕਿਆ, ਬਿਲਕੁਲ ਸਾਫ ਸਫਾਈ ਆ। ਬਸ ਥੋੜੇ ਜਿਹੇ ਕੱਪੜੇ ਰਹਿੰਦੇ ਆਪਣੇ ਧੋਣ ਵਾਲੇ, ਉਹ ਧੋ ਦਾਂਗੇ। ਤੇ ਉਧਰ ਜਵਾਕ ਲੱਗੇ ਹੋਏ ਸਬਜ਼ੀ ਬੀਜਣ। ਸਬਜ਼ੀ ਬੀਜ ਕੇ ਤੇ ਫਿਰ ਕੱਲ੍ਹ ਨੂੰ ਅਸੀਂ ਜਾਣਾ ਹੈ ਮਤਲਬ ਪਿੰਡ ਨੂੰ। ਦੇਖੋ ਆਵੇ ਇੱਥੇ ਆਪਣੇ ਸਬਜ਼ੀ ਬੀਜ ਰਹੇ ਆ, ਉਹ ਤੁਹਾਨੂੰ ਦਿਖਾ ਦੇ ਉੱਥੇ ਆ ਜਿੱਥੇ ਸੀਰਤ ਬੈਠੀ, ਉੱਥੇ ਆਪਾਂ ਸਬਜ਼ੀ ਬੀਜਾਂਗੇ। ਸਾਰੀ ਸਾਫ ਸਫਾਈ ਹੋ ਗਈ ਆ ਘਰ ਦੀ, ਕੇਰਾਂ ਡੀਪ ਕਲੀਨਿੰਗ ਕਰਤੀ ਆ, ਸ਼ੀਸ਼ੇ ਵਗੈਰਾ ਸਾਫ਼ ਕਰਤੇ ਆ, ਬਿਲਕੁਲ ਸਹੀ ਹੋ ਗਏ। ਦੇਖੋ, ਸ਼ੀਸ਼ੇ ਸਾਫ ਸਾਫ ਹੋ ਗਏ, ਸਾਰਾ ਕੁਛ ਕਰਤਾ, ਮਿੱਟੀ ਵੀ ਫੇਰਤੀ, ਸਾਫ ਸਫਾਈ ਬਿਲਕੁਲ ਹੋ ਚੁੱਕੀ ਹੈ। ਥੋੜਾ ਜਿਹਾ ਬਸ ਉਹ ਉੱਥੇ ਰਹਿੰਦਾ ਇੰਨਾ ਕੁ, ਉਹ ਅੱਜ ਦੇਖਦੇ ਹਾਂ ਕਰਦੇ ਆ ਉਹ ਕੰਮ ਕਰਕੇ ਤੇ ਚਲੋ ਵਿਹਲੇ ਹੋ ਜਾਂਗੇ ਸਾਫ ਸਫਾਈ ਕਰਕੇ। ਆਹ ਦੇਖੋ, ਨਾਲੇ ਲੜੀ ਜਾਂਦੇ ਆ ਤੇ ਨਾਲੇ ਇਹ ਸਬਜ਼ੀ ਬੀਜੀ ਜਾਂਦੇ ਆ। ਉਹ ਜਿਹੜੀਆਂ ਟਾਈਲਾਂ ਪਈਆਂ ਨਾ, ਉਹ ਟਾਈਲਾਂ ਪਈਆਂ, ਉਹ ਇੱਥੇ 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 ਆਪਾਂ ਕੱਚੇ ਕੱਚੇ ਥਾਂ ਲਾਵਾਂਗੇ, ਜਿੱਥੇ ਜਿੱਥੇ ਬਾਹਰ ਤੱਕ ਰਾਹ ਜਾਂਦਾ ਤੇ ਉੱਥੇ ਉੱਥੇ ਸਾਫ ਸਫਾਈ ਕਰਕੇ ਲਾ ਦਾਂਗੇ। ਮੀਂਹ ਕਣੀ 'ਚ ਤੁਰਨਾ ਸੌਖਾ ਹੋ ਜਾਂਦਾ। ਇੱਥੇ ਇੰਨੀ ਕੁ ਤਾਂ ਫਰਸ਼ ਆਪਣੇ ਲੱਗੀ ਹੋਈ ਆ, ਆਹ ਤਾਂ ਫਰਸ਼ ਲੱਗੀ ਹੋਈ। ਇੱਧਰ ਆਪਣਾ ਵਿਹੜਾ ਥੋੜ੍ਹਾ ਜਿਹਾ ਕੱਚਾ ਸੀ, ਤਾਂ ਕਰਕੇ ਥੋੜ੍ਹੀਆਂ ਟਾਈਲਾਂ ਜਿਹੀਆਂ ਲਾ ਦਾਂਗੇ, ਪਈਆਂ ਹੋਈਆਂ ਵਧੀਆ ਹੀ ਵੱਧ ਹੀ ਪਈਆਂ ਨੇ।
ਵਧੀਆ ਨਹੀਂ ਓਏ, ਠੀਕ ਆ।
ਇਹ ਤਾਂ ਮੇਰੇ ਮਗਰ ਲੱਗ ਕੇ ਵਿਚਾਰੀ ਐ ਵੀ ਨਹੀਂ ਚੜ ਕੇ ਆਇਆ, ਦੱਸ ਉਹਨੂੰ ਸਹੀ ਉਹ
ਹਾਂ ਯਾਰ, ਗਲਤ ਆ। ਨਹੀਂ ਯਾਰ, ਪਾਪਾ ਹੀ ਗਲਤ ਆ।
ਪਾਪੇ ਦਾ ਹੱਥ ਸਹੀ ਉਹ ਆ। ਤੈਨੂੰ ਕਿਹਾ ਨਾ ਵੀ ਟਾਈਲਾਂ, ਬਸ ਟਾਈਲਾਂ ਚਾਹੁੰਦੇ ਸੀ ਇਹ।
ਉਹ ਤਾਂ ਕਰਤਾ ਹੁਣ, ਬਸ ਹਾਂ ਵੱਢਦਾ।
ਟਾਈਲਾਂ ਥੋੜੀਆਂ ਥੋੜੀਆਂ ਇੱਧਰ ਨੂੰ ਕਰ ਦੋ ਬਸ ਸਹੀ ਕਰਕੇ।
ਓ ਯਾਰ, ਰੋਕੇ ਕਰਾਂਗੇ, ਮੇਰੀ ਤਾਂ ਬੱਸ ਹੋ ਗਈ ਯਾਰ, ਮੈਨੂੰ ਨਹੀਂ ਬੈਠਾ ਬੈਠਾ।
ਮੈਂ ਐਂ ਕਿਹਾ ਸੀ, ਸਿੱਧੀਆਂ ਹੀ ਕਰਾਈਆਂ ਸੀ। ਆਹੋ,
ਸੋਹਣੀ ਨਹੀਂ ਲੱਗਣੀ।
ਲੈ ਲੱਗਣੀ ਨਹੀਂ ਸੋਹਣੀ, ਤੂੰ ਕਿਹੜਾ ਵਿਖਾ
ਵੇਖਰ।
ਪਟਣਾ ਨਹੀਂ ਇਹ ਕਹਿੰਦੇ, ਮਿੱਟੀ ਨਹੀਂ ਕੁਛ ਵੀ।
ਗਾਇਸ, ਬਾਹਲੀ ਵੱਡੀ ਵਲੌਗਰ ਆ ਤੇ ਉੱਧਰ ਦੇਖ ਸਕਦੇ ਹੋ। ਆ ਦੇਖ ਲਓ। ਤੇ ਆ ਬੰਦਾ ਜਿਹੜਾ ਸਾਡਾ ਵਲੌਗ ਬਣਾ ਰਿਹਾ ਵਾ, ਸਕਦੇ ਹੋ ਕਿ ਮੈਂ ਵਲੌਗਰ। ਸੀਰਤ ਦੀ ਕਾਪੀ ਉਹ ਫਿਰਦੀ ਆ, ਸੀਰਤ ਦੀ ਭੈਣ ਸਮਝ ਨਹੀਂ, ਸੀਰਤ ਦੀ ਸਮਝ ਲਓ, ਇਹ ਸੀਰਤ ਜਮਾ ਸੇਮ ਟੂ ਸੇਮ ਆ।
ਵਧੀਆ ਵਧੀਆ। ਤੇ ਗਾਇਸ, ਤੁਹਾਨੂੰ ਇੱਕ ਚੀਜ਼ ਦਿਖਾਉਣੀ ਹੈ, ਉਹ ਦੇਖ ਲਓ, ਉਹ ਦੇਖੋ।
ਹੋ ਰਿਹਾ, ਉਹ ਦੇਖ ਲਓ।
ਤੇ ਗਾਇਸ, ਅੱਜ ਸਾਡਾ ਜਾਣ ਵਾਲਾ ਦਿਨ ਆ ਆ ਤੇ ਆਰ ਸਾਰਾ ਵਿਊ ਦੇਖੋ, ਉਧਰੋਂ ਗੱਡੀ ਆਈ ਜਾਂਦੀ ਹੈ। ਗਾਇਸ, ਅੱਜ ਅਸੀਂ ਜਦੋਂ ਵੀ ਉੱਠੇ ਹੈ ਉਦੋਂ ਹੈ ਨਾ ਹਾਂ ਹੋਇਆ ਕਿ ਜਿਵੇਂ ਹੈ ਨਾ ਅਸੀਂ ਇੱਕ ਦੁਕਾਨ ਤੇ ਜਾਣਾ ਸੀ, ਅਸੀਂ ਸਾਰੇ ਸਾਰੇ ਉੱਠ ਕੇ ਗਏ ਸੀਗੇ ਸਾਈਕਲ ਤੇ। ਹੁਣ ਮੈਂ ਜੂੜਾ ਕੀਤਾ ਕਿਉਂਕਿ ਹਜੇ ਮੈਂ ਨਹਾਉਣਾ ਵਾ, ਆਪਦਾ ਬਾਥ ਲੈਣਾ ਵਾ। ਤੇ ਆਪਣਾ ਏਕਮ ਜੀ ਆ ਗਏ ਸਨ। ਏਕਮ, ਉਹ ਸਿਹਤ ਦੀ ਪੱਕੀ ਕਾਪੀ ਬੈਠੀ ਆ ਨਾ ਉਹ ਵਾਲੀ ਹਨਾ।
ਤੇ ਗਾਇਸ, ਹੁਣ ਮੇਰਾ ਭਰਾ ਮੇਰੇ ਕੋਲ ਆ ਚੁੱਕਿਆ ਹੈ।
ਹਾਂ, ਇਹਨੂੰ ਨਹੀਂ ਕਹਿ ਸਕਦੇ, ਪਾਲੀ ਨੂੰ ਕਹਿ ਸਕਦੇ ਹਾਂ।
ਆ ਦੇਖ ਸਕਦੇ ਹੋ ਤੁਸੀਂ ਮੇਰਾ ਭਰਾ।
ਨਹੀਂ, ਇਹਨੂੰ ਕਹਿ ਦਿੰਦੇ ਆ।
ਹੈਲੋ ਕਰ ਦੇ।
ਜਾ।
ਤੇ ਗਾਇਸ, ਮੇਰਾ ਭਰਾ ਨਾ ਥੋੜਾ ਗੁੱਸੇ ਹੋ ਗਿਆ ਸੀ।
ਪਾਲੀ ਵੱਡੀ ਵਲੌਗਰ।
ਤੇ ਹੁਣ ਮੈਂ ਤੁਹਾਨੂੰ ਦਿਖਾਣੀ ਆ, ਆ ਰਹੀ ਮੇਰੀ ਭੈਣ, ਫੇਰ ਉਹੀ ਭੈਣ ਆ ਗਈ ਹਸਾਉਣ ਵਾਲੀ।
ਗਾਇਸ, ਅਸੀਂ ਵੀ ਵਲੌਗ ਬਣਾ ਰਹੇ ਹਾਂ ਗਾਇਸ।
ਤੇ ਸੋ ਗਾਇਸ।
ਇਹ ਇੱਧਰ ਚੁੱਲ੍ਹਾ ਅਸੀਂ ਪੜਤਾ ਵਾ, ਦੇਖ ਸਕਦੇ ਹੋ ਜਿਹੜਾ ਤੁਸੀਂ ਵਲੌਗ 'ਚ ਦੇਖਿਆ ਹੀ ਹੋਊਗਾ। ਤੇ ਆਹ ਦੇਖ ਸਕਦੇ ਹੋ, ਹੁਣ ਇਹ ਕੰਮ ਹੈ ਨਾ ਕਰ ਰਿਹਾ ਵਾ।